ਆਗੇ
ਅਰਦਾਸ ਤੁਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਕਹੁ ਨਾਨਕ ਸਭ
ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਗੱਜ ਕੇ ਬੋਲਣਾ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਗਵਤੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਗੁਰੂ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ, ਸ੍ਰੀ ਹਰਿ ਰਾਇ ਸ੍ਰੀ ਹਰਿਕ੍ਰਿਸ਼ਨ ਧਿਆਈਐ। ਜਿ ਡਿਠੇ ਸਭ ਦੁਖ ਜਾਇ ਤੇਗ ਬਹਾਦਰ ਸਿਮਰੈ। ਘਰ ਨਾਉ ਨਿਧਿ ਆਵੈ ਧਾਇ। ਸਤਿਗੁਰੂ ਸਾਹਿਬ ਦਸਵੇਂ ਪਾਤਸ਼ਾਹ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਤਿਗੁਰੂ ਸਾਹਿਬ ਦਸਾਂ ਪਾਤਸ਼ਾਹ ਜਗਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਠ ਦਰਸ਼ਨ ਦੀਦਾਰ ਦਾ ਧਿਆਨ ਖਾਲਸਾ, ਬੋਲੋ ਜੀ।
ਵਾਹਿਗੁਰੂ।
ਗੁਰੂ ਸਾਹਿਬ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਖੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਬਾਜੀ ਦੇਖ ਕੇ ਅਣਡਿੱਠ ਕੀਤਾ। ਤਿਨ੍ਹਾਂ ਪਿਆਰਿਆਂ ਸਚਿਆਰਿਆਂ ਗੁਰਸਿੱਖਾਂ, ਮਹਾਂਪੁਰਖਾਂ, ਸੰਤਾਂ, ਭਗਤਾਂ, ਸਿੰਘਾਂ, ਸਮੂਹ ਸ਼ਹੀਦ ਸਿੰਘਾਂ ਭੁਜੰਗੀਆਂ, ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ ਪਵਿੱਤਰ ਕਮਾਈ ਦਾ ਧਿਆਨ ਖਾਲਸਾ, ਬੋਲੋ ਜੀ।
ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸੇ ਜੀ ਕੀ ਅਰਦਾਸ ਹੈ, ਸਰਬੱਤ ਖਾਲਸੇ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿੱਤ ਆਵੇ, ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਸਾਹਿਬ ਜੀ, ਤਹਾਂ ਤਹਾਂ ਰਛਿਆ ਰਹਿਤ। ਦੇਗ ਤੇਗ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਕੀ ਸਹਾਇ। ਖਾਲਸੇ ਕੇ ਬੋਲ ਬਾਲੇ, ਬੋਲੋ ਜੀ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਪਨੀਤ ਦਾਨ, ਸਾਹਸ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਪਵਿੱਤਰ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਜੁਗੋ ਜੁਗ ਅਟੱਲ। ਧਰਮ ਕਾ ਜੈਕਾਰ ਖਾਲਸਾ ਜੀ, ਬੋਲੋ ਜੀ।
ਵਾਹਿਗੁਰੂ।
ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਕਾ ਰਾਖਾ। ਹੇ ਅਕਾਲ ਪੁਰਖ ਵਾਹਿਗੁਰੂ, ਆਪਣੇ ਪੰਥ ਦੇ ਸਾਥ ਸਹਾਇ ਤਾਰ ਜਿਸ ਨਨਕਾਣਾ ਸਾਹਿਬ ਹੋ ਗੁਰਧਾਮ, ਜਿਨ੍ਹਾਂ ਨੂੰ ਖਾਲਸੇ ਪੰਥ ਨਾਲ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਪਿਆਰੇ ਖਾਲਸਾ ਜੀ ਕੋ ਦਾਨ ਬਖਸ਼ੋ ਮਾਣਿਆ ਦੀਵਾਨ ਸਤਿਗੁਰੂ। ਨਿਤਾਣਿਆਂ ਕੇ ਤਾਣ, ਜੋਟਿਆਂ ਗੋੜ, ਆਸਰਿਆਂ ਕੇ ਆਸਰੇ, ਜੁਗੋ ਜੁਗ ਅਟੱਲ ਮਮਤਾ ਗੱਦੀ ਸੁਭਾਇਮਾਨ ਦਸਾਂ ਪਾਤਸ਼ਾਹ ਜਗਦੀ ਜੋਤ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ, ਅਕਾਲ ਪੁਰਖ ਵਾਹਿਗੁਰੂ ਆਪ ਦੇ ਪਾਵਨ ਪਵਿੱਤਰ ਚਰਨਾਂ ਕਲਾਂ ਪਾਸ ਅਰਦਾਸ ਬੇਨਤੀ ਹੈ। ਜੀ ਜੰਤੁ ਧਾਰੇ ਪ੍ਰਭ ਡੋਰੀ ਹਾਥ ਤੁਮਾਰੇ, ਜੇ ਕਰਾਵੈ ਸੋ ਕਰਣਾ ਨਾਮ ਦਾਸ ਤੇਰੀ ਸਰਣ ਬੋਲੇ ਸਭ ਕੇ ਜਾਂਦਾ ਕਿਸ ਆਗੇ ਕਿਸ ਦਾ ਸਤਿਗੁਰੂ ਆਪ ਦੀ ਬੜੀ ਮਹਾਨ ਬਖਸ਼ਿਸ਼ ਰਹਿਮਤ ਹੋਈ ਹੈ। ਅੰਮ੍ਰਿਤ ਵੇਲੇ ਤੋਂ ਲੈ ਕੇ ਆਪ ਦੀਆਂ ਸਿੱਖ ਸੰਗਤਾਂ ਨੇ ਮਹਾਰਾਜ ਆਪ ਦੇ ਖੁੱਲ੍ਹੇ ਦਰਸ਼ਨਦਾਰੇ ਕੀਤੇ ਹਨ। ਆਪ ਦੇ ਹੁਕਮ ਸਾਹਿਬਾਨ ਅੰਦਰ ਚਾਰ ਪਹਿਰ ਦਿਨ ਸਿੱਖਾਂ ਦਾ ਬਤੀਤ ਹੋਇਆ, ਜੇ ਜੋ ਹੁਕਮ ਤੇ ਕਾਰ ਵਿਹਾਰ ਹੋਏ। ਸੰਧਿਆ ਦੇ ਟਾਈਮ ਵੇਲੇ ਜਾਣ ਦੇ ਮਹਾਰਾਜ ਆਪ ਦੇ ਗੁਰਸਿੱਖਾਂ ਮਹਾਰਾਜ, ਸੇਵਕਾਂ ਮਹਾਰਾਜ, ਬੱਚਿਆਂ ਨੇ ਸੋ ਦਰ ਰਹਿਰਾਸ ਦੇ ਪਾਠ ਦੇ ਅਰਥ ਸੁਖ ਪੜ੍ਹੇ, ਬਾਣੀ ਪੜ੍ਹਦਿਆਂ ਸੇਵਾ ਚ ਵਿਚਰਦਿਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਤਰੁੱਟੀਆਂ, ਗਲਤੀਆਂ, ਭੁੱਲਾਂ ਚੁੱਕਾਂ ਦੀ ਖਿਮਾ ਹੋਵੇ। ਅੱਗੇ ਤੋਂ ਸੁਮੱਤ ਸਪਸ਼ਟ ਗੁਰਬਾਣੀ ਪੜ੍ਹਨ ਦੇ, ਗਿਆਨ ਕਰਨ ਦੇ ਵੱਲ ਉਦਮ ਬਖਸ਼ਣੇ, ਰਹਿਮਤਾਂ ਕਰਨ ਸਤਿਗੁਰੂ ਜੀ। ਮਾਈ ਭਾਈ ਸਿੱਖ ਸੰਗਤਾਂ ਸ਼ਾਮ ਦੇ ਟਾਈਮ ਵੇਲੇ ਮਹਾਰਾਜ ਆਪਣੀਆਂ ਹਾਜ਼ਰੀਆਂ ਭਰੀਆਂ ਨੇ। ਆਪ ਜੀ ਨੂੰ ਨਜ਼ਰਾਨੇ ਭੇਟਾਵਾਂ ਦੀਆਂ ਸਭ ਦੀਆਂ ਭੇਟਾਵਾਂ ਪ੍ਰਵਾਨ ਕਰੋ। ਸਰਵ ਦਰਬ ਨਾਮ ਦਾਨ, ਗੁਰਸਿੱਖੀ ਭਰੋਸਾ ਦਾਨ ਬਖਸ਼ੋ ਜੀ। ਬਾਣੀ ਪੜ੍ਹਨ ਦਾ ਭਾਵ ਆਈਆਂ ਸਿੱਖ ਸੰਗਤਾਂ ਦੇ ਹਿਰਦੇ ਕੁਸ਼ਲ ਭਾਵਨਾ ਸਭ ਪੂਰਨ ਕਰਨੀਆਂ, ਚੜ੍ਹਦੀ ਕਲਾ ਬਖਸ਼ ਕਰਨੀ।
ਸਾਰੀ ਰੈਣ ਆਪ ਦੇ ਸੁਣਾ ਬਤੀਤ ਕਰਾਉਣੀ, ਅੰਮ੍ਰਿਤ ਵੇਲੇ ਦੀ ਜਾਗਤ ਦੇ ਸੁਭਾਗ ਸਭ ਬਖਸ਼ਿਸ਼ ਕਰੇ। ਅੰਮ੍ਰਿਤ ਵੇਲੇ ਮਹਾਰਾਜ ਆਪ ਦੀਆਂ ਸਿੱਖ ਸੰਗਤਾਂ ਸੇਵਾਵਾਂ ਪੂਰੀਆਂ ਕਰਵਾਉਣੀਆਂ, ਚੜ੍ਹਦੀ ਕਲਾ ਦੇ ਨਾਲ ਆਪਦੇ ਨਾਮ ਦੇ ਨਾਲ ਜੋੜਨਾ। ਸਤਿਗੁਰੂ ਪਾਤਸ਼ਾਹ ਆਪਦੇ ਦਰਸ਼ਨ ਦੀ ਕਿਰਣ ਨਿਹਾਲ ਕਰੋ, ਕਰੋ ਕਿਰਪਾ, ਦਿਓ ਦੀਦਾਰੇ, ਕਰੋ ਕਿਰਪਾ ਮਹਾਰਾਜ, ਆਪ ਦੇ ਪਾਵਨ ਹੁਕਮਨਾਮੇ ਬਖਸ਼ ਕਰਕੇ ਕਿਰਤਾਰਥ ਕਰੋ। ਸਿੱਖ ਸੰਗਤਾਂ ਨੂੰ ਮਹਾਰਾਜ ਆਪ ਦੇ ਚਰਨਾਂ ਕੋਲੋਂ ਪਿਆਰ ਬਖਸ਼ੋ, ਸੁੱਖ ਹੋਵੇ, ਨਾਮ ਦਿੱਤਾ ਹੋਵੇ, ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਗਿਆ ਭਈ ਅਕਾਲ ਕੀ।
ਤਬੇ ਚਲਾਇਓ ਪੰਥ।
ਸਭ ਸਿੱਖਨ ਕੋ ਹੁਕਮ ਹੈ।
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਆ।
ਪ੍ਰਗਟ ਗੁਰਾ ਕੀ ਦੇਹ।
ਪ੍ਰਭ ਕੋ ਮਿਲਬੋ ਚਾਹੈ।
ਖੋਜ ਸ਼ਬਦ ਮੈਂ ਲੇਹ।
ਰਾਜ ਕਰੇਗਾ ਖਾਲਸਾ।
ਆਖੀ ਰਹੇ ਨ ਕੋਏ।
ਪਾਰ ਹੋਏ ਸਭ ਮਿਲੇਂਗੇ।
ਬਚੇ ਸ਼ਰਨ ਜੋ ਹੋਏ।
ਨਾਮ ਜਹਾਜ਼ ਹੈ।
ਚੜ੍ਹੇ ਸੋ ਤਰੇ ਪਾਰ।
ਸਰਦਾ ਕਰ ਸੇਵਦੇ ਵਾਹਿਗੁਰੂ।
ਪਾਰ ਉਤਾਰਨ ਹਾਰ।
ਸਰਦਾ ਕਰ ਸੇਵਦੇ ਵਾਹਿਗੁਰੂ।
ਪਾਰ ਉਤਾਰਨ ਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।